ਉੱਤਰੀ ਪੁਰਤਗਾਲ ਵਿੱਚ ਜੰਗਲਾਂ ਦੀ ਅੱਗ ਨੇ ਪ੍ਰਸ਼ਾਸਨ ਨੂੰ ਫਿਕਰਾਂ ਵਿੱਚ ਪਾਇਆ ਹੈ। ਇਸ ਜੰਗਲੀ ਅੱਗ ਨੂੰ ਕਾਬੂ ਕਰਨ ਲਈ 5000 ਦੇ ਕਰੀਬ ਫਾਇਰ ਫਾਈਟਰ ਲੱਗੇ ਹੋਏ ਹਨ। ਇਸ ਅੱਗ ਦੇ ਵਿੱਚ ਤਿੰਨ ਲੋਕਾਂ ਦੇ ਮੌਤ ਹੋਣ ਦੀ ਵੀ ਖਬਰ ਮਿਲੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਸੁਰੱਖਿਆ ਕਾਰਨ ਕਰਕੇ ਇਹ ਇਲਾਕਾ ਛੱਡਣਾ ਪਿਆ ਹੈ। ਰਾਸ਼ਟਰੀ ਅਧਿਕਾਰੀਆਂ ਨੇ ਦੱਸਿਆ ਕਿ ਪੁਰਤਗਾਲ ਵਿੱਚ ਤਕਰੀਬਨ ਅਜਿਹੀਆਂ 100 ਥਾਈਂ ਅੱਗਾਂ ਲੱਗੀਆਂ ਹੋਈਆਂ ਹਨ, ਜਿਨ੍ਹਾਂ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਨੂੰ ਚੰਗਾ ਸੰਘਰਸ਼ ਕਰਨਾ ਪੈ ਰਿਹਾ ਹੈ। ਅਧਿਕਾਰੀਆਂ ਨੇ ਅਜੇ ਤੱਕ ਇਹ ਅੰਕੜੇ ਨਹੀਂ ਦਿੱਤੇ ਕਿ ਕਿੰਨੇ ਲੋਕਾਂ ਨੂੰ ਇਲਾਕਾ ਖਾਲੀ ਕਰਨਾ ਪਿਆ ਹੈ, ਕਿੰਨੇ ਲੋਕਾਂ ਨੇ ਆਪਣੇ ਘਰ ਗੁਆਏ ਹਨ। ਪੁਰਤਗਾਲ ਦੇ ਰਾਜ ਪ੍ਰਸ਼ਾਸਕ RTP ਨੇ ਕਾਸਤਰੋ ਡੇ ਆਇਰ ਦੇ ਖੇਤਰ ਵਿੱਚ ਜ਼ਮੀਨ 'ਤੇ ਸੜੇ ਹੋਏ ਮਕਾਨਾਂ ਅਤੇ ਧੂੰਏਂ ਦੇ ਗੁਬਾਰ ਦੀਆਂ ਤਸਵੀਰਾਂ ਵੀ ਦਿਖਾਈਆਂ। ਸਿਵਲ ਪ੍ਰੋਟੈਕਸ਼ਨ ਅਥਾਰਟੀ ਦੇ ਅਨੁਸਾਰ ਹਫ਼ਤੇ ਦੇ ਅੰਤ ਵਿੱਚ ਲੱਗੀ ਅੱਗ ਕਾਰਨ ਇੱਕ ਨਾਗਰਿਕ ਦੇ ਸੜਨ ਨਾਲ ਦੂਜੇ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਸਭ ਤੋਂ ਵੱਧ ਪ੍ਰਭਾਵਿਤ ਖੇਤਰਾਂ ਵਿੱਚ ਉੱਤਰੀ ਸ਼ਹਿਰ ਪੋਰਟੋ ਦੇ ਦੱਖਣ ਵਿੱਚ ਅਵੀਰੋ ਜ਼ਿਲ੍ਹਾ ਹੈ, ਜਿੱਥੇ ਇੱਕ ਫਾਇਰ ਫਾਈਟਰ ਦੀ ਡਿਊਟੀ ਦੌਰਾਨ ਇੱਕ ਅਣਪਛਾਤੀ ਬਿਮਾਰੀ ਨਾਲ ਮੌਤ ਹੋ ਗਈ ਹੈ। ਪੁਰਤਗਾਲ ਦੇ ਪ੍ਰਧਾਨ ਮੰਤਰੀ ਲੂਇਸ ਮੋਂਟੇਨੇਗਰੋ ਨੇ ਸੋਮਵਾਰ ਨੂੰ ਕਿਹਾ ਕਿ ਅੱਗ ਬੁਝਾਉਣ ਵਾਲਾ ਅਚਾਨਕ ਬਿਮਾਰੀ ਦਾ ਸ਼ਿਕਾਰ ਹੋ ਗਿਆ ਅਤੇ ਉਹਨਾਂ ਦੇ ਪਰਿਵਾਰਕ ਦੋਸਤਾਂ ਅਤੇ ਸਹਿਕਰਮੀਆਂ ਨੇ ਉਸ ਦੇ ਪ੍ਰਤੀ ਹਮਦਰਦੀ ਪ੍ਰਗਟ ਕੀਤੀ। ਜ਼ਮੀਨੀ ਯੂਨਿਟਾਂ ਦੀ ਮਦਦ ਲਈ ਪੁਰਤਗਾਲੀ ਵਾਟਰ ਡੰਪਿੰਗ ਏਅਰਕ੍ਰਾਫਟ ਤਾਇਨਾਤ ਕੀਤੇ ਗਏ ਹਨ। ਯੂਰਪੀਅਨ ਯੂਨੀਅਨ ਦੇ ਸਾਥੀ ਮੈਂਬਰਾਂ ਸਪੇਨ, ਫਰਾਂਸ, ਇਟਲੀ ਅਤੇ ਗ੍ਰੀਸ ਨੇ ਸਥਾਨਕ ਦਲਾਂ ਦੀ ਮਦਦ ਦੇ ਲਈ ਹੋਰ ਜਹਾਜ਼ ਪ੍ਰਦਾਨ ਕਰਨ ਲਈ ਵੀ ਵਚਨਬੱਧਤਾ ਦਿਖਾਈ ਹੈ। ਪੁਰਤਗਾਲ ਵਿੱਚ ਮੀਂਹ ਨਾ ਪੈਣ ਕਾਰਨ ਰਾਸ਼ਟਰੀ ਅਧਿਕਾਰੀਆਂ ਨੇ ਵੀਰਵਾਰ ਤੱਕ ਅੱਗ ਦੀ ਚੇਤਾਵਨੀ ਨੂੰ ਜਾਰੀ ਰੱਖਿਆ ਹੈ। ਇਸ ਐਡਵਾਈਜ਼ਰੀ ਵਿੱਚ ਚੰਗਿਆੜੀ ਦੇ ਖਤਰੇ ਦੇ ਕਾਰਨ ਫਸਲਾਂ ਦੀ ਵਾਢੀ ਲਈ ਭਾਰੀ ਮਸ਼ੀਨਰੀ ਦੀ ਵਰਤੋਂ ਕਰਨ ਵਾਲੇ ਕਿਸਾਨਾਂ 'ਤੇ ਪਾਬੰਦੀ ਸ਼ਾਮਲ ਹੈ, ਜਿਸ ਨਾਲ ਹੋਰ ਅੱਗ ਲੱਗ ਸਕਦੀ ਹੈ। ਪੁਰਤਗਾਲ ਵਿੱਚ ਅੱਗ ਫੈਲਣ ਦੇ ਪਿੱਛੇ ਖੁਸ਼ਕ ਅਤੇ ਗਰਮ ਸਥਿਤੀਆਂ ਹਨ, ਜਦੋਂ ਕਿ ਮੱਧ ਯੂਰਪ ਵਿੱਚ ਮੀਂਹ ਕਾਰਨ ਹੜ੍ਹ ਆਇਆ ਹੈ। ਪੁਰਤਗਾਲ 2017 ਵਿੱਚ ਵੀ ਭਿਆਨਕ ਅੱਗ ਨੇ ਤਬਾਹੀ ਮਚਾਈ ਸੀ, ਜਿਸ ਵਿੱਚ 120 ਤੋਂ ਵੱਧ ਲੋਕ ਮਾਰੇ ਗਏ ਸਨ ਅਤੇ 5 ਲੱਖ ਹੈਕਟੇਅਰ ਤੋਂ ਵੱਧ ਖੇਤ ਸਾੜੇ ਗਏ ਸਨ।